ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਭੈਣ ਅਮਨਜੋਤ ਕੌਰ ਜੀ ਦੀ ਚੰਡੀਗੜ੍ਹ punjab ਤੋਂ, ਤੇ ਇਹਨਾਂ ਦੇ ਆਪਾਂ 6 ਇਸ਼ੂ ਡਿਸਕਸ ਕਰ ਚੁੱਕੇ ਹਾਂ ਤੇ ਸੱਤਵਾਂ ਕਰਨ ਜਾ ਰਹੇ ਹਾਂ।
ਅੱਜ ਲਾਸਟ ਸੈਗਮੈਂਟ।
ਲਾਸਟ ਹੈ, ਠੀਕ ਹੈ ਡਾਕਟਰ ਸਾਹਿਬ। ਸਿੱਖਾਂ ਨੂੰ ਕੌਣ ਮਨਜ਼ੂਰ ਹੈ ਤੇ ਕੌਣ ਨਹੀਂ, ਇਹ ਦੱਸਣ ਦੀ ਲਗਾਤਾਰ ਕੋਸ਼ਿਸ਼ ਕਰਨੀ। ਦਾੜ੍ਹੀ ਕੱਟਣ ਵਾਲਾ ਤੇ ਸ਼ੇਵ ਕਰਨ ਵਾਲਾ ਦਲਜੀਤ ਦੋਸਾਂਝ, ਜਿਸ ਨੇ punjab 1984 ਜਿਹੀਆਂ ਸਿੱਖ ਵਿਰੋਧੀ ਫਿਲਮਾਂ ਵਿੱਚ ਕੰਮ ਕੀਤਾ, ਉਸ ਨੂੰ ਇੰਡੀਅਨ ਮੀਡੀਆ ਨੇ ਖੂਬ ਸਰਾਹਿਆ, ਜਿਵੇਂ ਇਹ ਕੋਈ ਐਕਟਿੰਗ ਦਾ ਤੀਸ ਮਾਰ ਖਾਂ ਹੋਵੇ। ਇੱਕ ਉੜਤਾ punjab ਦਾ ਵਿਰੋਧੀ ਕਹਿੰਦਾ ਹੈ ਕਿ ਅਖੀਰ ਵਿੱਚ ਕੋਈ ਸਿੱਖ ਐਕਟਰ ਤਾਂ ਮਿਲਿਆ ਜਿਸ ਨੂੰ ਗੰਭੀਰਤਾ ਨਾਲ ਲਿਆ ਜਾ ਸਕਦਾ ਹੈ, ਤੇ ਹੁਣ ਬਾਲੀਵੁੱਡ ਵਿੱਚ ਵੀ ਸਰਦਾਰ ਐਕਟਰ ਸ਼ਾਮਲ ਕਰਨੇ ਚਾਹੀਦੇ ਹਨ। NTV ਦੇ ਰਿਐਲਿਟੀ ਸ਼ੋਅ ਰੋਡੀਜ਼ ਵਿੱਚ ਇਸ ਸਾਲ ਦੋ ਉਮੀਦਵਾਰ ਸਨ। ਇੱਕ ਅੰਮ੍ਰਿਤਧਾਰੀ ਨੌਜਵਾਨ ਸੀ ਜਿਸ ਨੇ ਦੁਮਾਲਾ ਸਜਾਇਆ ਸੀ ਤੇ ਪੂਰਾ ਖਾਲਸਾ ਸੀ, ਦੂਜਾ ਦਾੜ੍ਹੀ ਕੱਟਦਾ ਸੀ ਅਤੇ ਸ਼ੋਅ ਲਈ ਪੱਗ ਬੰਨ੍ਹੀ ਸੀ। ਇਹਨਾਂ ਨੇ ਆਡੀਸ਼ਨਸ ਲਈ ਉਹਨਾਂ ਕੋਲੋਂ punjab, ਨਸ਼ਿਆਂ ਬਾਰੇ ਤੇ ਹੋਰ ਤਰਾਸਦੀਆਂ ਬਾਰੇ ਗੱਲਬਾਤ ਕੀਤੀ। ਦੋਵਾਂ ਨੂੰ ਮੁਕਾਬਲੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਬਾਅਦ ਵਿੱਚ, ਪਰ ਫਿਰ ਨੌਨ ਅੰਮ੍ਰਿਤਧਾਰੀ ਸਿੱਖ ਨੂੰ ਵਾਈਲਡ ਕਾਰਡ ਐਂਟਰੀ ਨਾਲ ਵਾਪਸ ਲਿਆਂਦਾ ਤੇ ਉਸ ਨੂੰ ਜੇਤੂ ਕਰਾਰਿਆ। ਉਸ ਨੂੰ ਬਹੁਤ ਪਬਲਿਸਿਟੀ ਮਿਲ ਰਹੀ ਹੈ ਤੇ ਕਿ ਉਹ ਇੱਕ ਪਹਿਲਾ ਸਿੱਖ ਹੈ ਜਿਸ ਨੇ NTV Roadies ਜਿੱਤਿਆ। ਇੰਡੀਅਨ ਮੀਡੀਆ ਨੇ ਉਸ ਨੂੰ punjab ਦੇ ਨੌਜਵਾਨਾਂ ਦਾ ਆਈਕਨ ਬਣਾ ਕੇ ਪੇਸ਼ ਕੀਤਾ। ਅੰਮ੍ਰਿਤਧਾਰੀ ਸਾਬਤ ਸੂਰਤ ਸਿੱਖ ਨੂੰ ਟੀਵੀ ਅਤੇ ਫਿਲਮਾਂ ਵਿੱਚ ਨਕਾਰਨਾ ਅਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਮਾਗਮ ਵਿੱਚ ਵੀ ਜਿਨ੍ਹਾਂ ਨੇ ਦਾੜ੍ਹੀ ਕੱਟੀ ਹੈ ਉਹਨਾਂ ਨੂੰ ਪ੍ਰਮੋਟ ਕਰਨਾ, ਜਿਹੜਾ ਦਸਤਾਰ ਨੂੰ ਟੋਪੀ ਤੋਂ ਵੱਧ ਕੁਝ ਨਹੀਂ ਸਮਝਦੇ, ਇਹ ਗੱਲ ਵੀ ਉਹਨਾਂ ਦੇ ਆਰਥੋਡਾਕਸ ਸਿੱਖ ਅਤੇ ਮਾਡਰਨ ਸਿੱਖ ਦੇ ਏਜੰਡੇ ਵਿੱਚ ਫਿੱਟ ਬੈਠਦੀ ਹੈ, ਜਿਹੜਾ ਇਹ 1950ਵਿਆਂ ਤੋਂ ਲਾਗੂ ਕਰ ਰਹੇ ਹਨ। NDTV, Times News and ABP News ਨੇ ਵੀ ਸਿੱਖ ਚਿਹਰਿਆਂ ਨੂੰ ਅੱਗੇ ਲਿਆਂਦਾ ਹੈ, ਜਿਨ੍ਹਾਂ ਨੂੰ ਕਦੇ-ਕਦੇ ਸਕਰੀਨ ਤੇ ਲਿਆਂਦੇ ਹਨ, ਪਰ ਉਹ ਵੀ ਸਾਰੇ ਦਾੜ੍ਹੀ ਕੱਟਦੇ ਹਨ। ਕਈ ਐਡਸ ਵਿੱਚ ਵੀ ਸਿੱਖਾਂ ਨੂੰ ਦਿਖਾਇਆ ਗਿਆ ਹੈ, ਜਿਵੇਂ ਪੈਨਾਸੋਨਿਕ, ਏਅਰਟੈਲ, ਨਿਊਟੁਲਾ, ਅਮੁਲ, ਸ਼ੈਵਰਲੇ ਤੇ ਹੋਰ ਕਿਸਾਨਾਂ ਅਤੇ ਨੌਕਰੀਆਂ ਸੰਬੰਧੀ ਸਰਕਾਰੀ ਐਡਾਂ ਵਿੱਚ। ਹਾਲਾਂਕਿ ਭਾਵੇਂ ਇਹ ਲੱਗੇ ਕਿ ਇਹ ਦਾੜ੍ਹੀ ਕੱਟੇ ਸਿੱਖ ਜਿਹੜੇ ਇਸ ਪਾਸੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਹਨ ਉਹ ਇਸ਼ਾਰੇ ਹਨ, ਪਰ ਇਸ ਪਿੱਛੇ ਵੀ ਇਹਨਾਂ ਦਾ ਏਜੰਡਾ ਹੈ। ਇੰਡੀਅਨ ਜਨਤਕ ਮੀਡੀਆ ਵਿੱਚ ਖਾਲਸਾ ਕਿਤੇ ਵੀ ਨਹੀਂ ਹੈ। ਸਿਰਫ ਉਦੋਂ ਹੀ ਖਾਲਸਾ ਨਜ਼ਰ ਆਉਂਦਾ ਹੈ ਜਦੋਂ ਮੀਡੀਆ ਨੇ ਉਹਨਾਂ ਨੂੰ ਆਰਥੋਡਾਕਸ, ਰੈਡੀਕਲ, ਕ੍ਰਿਮੀਨਲ, ਟੈਰਰਿਸਟ ਜਾਂ ਨਸ਼ੇੜੀ ਦੱਸਣਾ ਹੋਵੇ। ਇਹ ਐਵੇਂ ਜਾਪਦਾ ਹੈ ਜਿਵੇਂ ਤੁਹਾਡੇ ਸਾਰੇ ਸਰੀਰ ਤੇ ਕੀੜੀਆਂ ਚੜੀਆਂ ਹੋਣ ਅਤੇ ਤੁਹਾਨੂੰ ਵੱਢ ਰਹੀਆਂ ਹੋਣ, ਤੁਸੀਂ ਉਹਨਾਂ ਨੂੰ ਝਾੜ ਵੀ ਨਹੀਂ ਸਕਦੇ। ਮੀਡੀਆ ਵੱਲੋਂ ਸਿੱਖਾਂ ਨੂੰ ਨਿਸ਼ਾਨਾ ਬਣਾਉਣਾ ਆਮ ਜਿਹੀ ਗੱਲ ਹੈ, ਪਰ ਪਿਛਲੇ 1-2 ਸਾਲਾਂ ਤੋਂ ਪੁਲਿਸ, ਮੀਡੀਆ, ਸਰਕਾਰ ਤੇ ਡਿਪਲੋਮੈਟ ਸਿੱਖਾਂ ਦਾ ਪੁੱਜ ਕੇ ਵਿਰੋਧ ਕਰ ਰਹੇ ਹਨ ਤੇ ਆਏ ਦਿਨ ਨਵੀਂ ਸਿੱਖ ਵਿਰੋਧੀ ਫਿਲਮ, ਟੀਵੀ ਰਿਪੋਰਟ, ਆਰਟੀਕਲ ਅਤੇ ਸੋਸ਼ਲ ਮੀਡੀਆ ਤੇ ਸਿੱਖ ਵਿਰੋਧੀ ਪ੍ਰਚਾਰ ਉੱਭਰ ਕੇ ਸਾਹਮਣੇ ਆ ਰਿਹਾ ਹੈ।
ਸਿੱਖ ਡਾਇਸਪੋਰਾ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੰਜ ਲੱਗ ਰਿਹਾ ਹੈ ਕਿ ਜਿਵੇਂ ਜਿਵੇਂ punjab ਦੀਆਂ ਚੋਣਾਂ ਨੇੜੇ ਆ ਰਹੀਆਂ ਹਨ, ਉਵੇਂ ਉਵੇਂ ਇਹ ਸਥਿਤੀ ਹੋਰ ਵੀ ਵਿਗੜੇਗੀ। ਵਾਹਿਗੁਰੂ ਸਿੱਖਾਂ ਦੀ ਮਦਦ ਕਰਨ। ਜੀ ਡਾਕਟਰ ਸਾਹਿਬ।
ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਉਹਨਾਂ ਦੀ ਲੰਬੀ ਈਮੇਲ ਦਾ ਅਖੀਰਲਾ ਸੈਗਮੈਂਟ ਅਸੀਂ ਡਿਸਕਸ ਕਰ ਰਹੇ ਔਰ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੈ ਕਿ ਉਹਨਾਂ ਨੇ ਇੰਨੀ ਜਾਣਕਾਰੀ, ਜਿਹਦੇ ਲਈ ਉਹਨਾਂ ਨੇ ਕਿੰਨੇ ਘੰਟੇ ਰਿਸਰਚ ਕੀਤੀ, ਕਿਵੇਂ ਉਹਨੂੰ ਪੁੱਟ ਫਾਰਵਰਡ ਕੀਤਾ।
ਜੀ। ਜੀ
ਔਰ ਅਸੀਂ ਵੀ ਇਹਨਾਂ ਸਾਰੇ ਹੀ, ਮੈਂ ਇਹਨਾਂ ਨੂੰ ਐਪੀਸੋਡ ਕਵਾਂਗਾ ਕਿਉਂਕਿ ਇੱਕ ਇੱਕ ਹੈਡਲਾਈਨ ਦੇ ਥੱਲੇ ਸੀ, ਉਸੇ ਹੀ ਤਰਤੀਬ ਦੇ ਵਿੱਚ ਅਸੀਂ ਡਿਸਕਸ ਵੀ ਕੀਤਾ ਹੈ ਔਰ YouTube ਦੇ ਉੱਤੇ ਅਪਲੋਡ ਵੀ ਕੀਤਾ ਹੈ 1 2 3 4, ਤਾਂ ਕਿ ਜਿਹਨੂੰ ਵੀ ਇਸ ਦਾ ਇੱਕ ਐਪੀਸੋਡ ਕੋਈ ਦੇਖੇ ਉਹ ਬਾਕੀਆਂ ਨੂੰ ਵੀ ਲੱਭੇ ਕਿ ਭਾਈ ਇਹਦੇ 'ਚ ਕੀ ਕੀ ਡਿਸਕਸ ਕੀਤਾ। ਸੋ ਅੱਜ ਦੇ ਇਸ ਲਾਸਟ ਸੈਗਮੈਂਟ 'ਚ ਜਿਹੜਾ ਅੱਜ ਦਾ ਸਭ ਤੋਂ ਪਾਵਰਫੁਲ ਹਥਿਆਰ ਹੈ ਉਸ ਦਾ ਉਹਨਾਂ ਨੇ ਜ਼ਿਕਰ ਕੀਤਾ, ਉਹ ਹੈ ਮੀਡੀਆ, ਫਿਲਮਾਂ, ਸੋਸ਼ਲ ਨੈਟਵਰਕ, ਟੀਵੀ ਜਿਨ੍ਹਾਂ ਦੇ ਵਿੱਚ ਐਡਸ ਨੇ, ਅੱਡ ਅੱਡ ਸ਼ੋਅ ਨੇ।
ਜੀ ਜੀ
ਔਰ ਉਹਨਾਂ ਨੇ ਬੜੇ ਜਿਹੜਾ ਡਿਸਟਿੰਕਟ ਤਰੀਕੇ ਦੇ ਨਾਲ ਦੱਸਿਆ ਕਿ ਵੀ ਕਈ ਵਾਰ ਇੱਕ ਜ਼ਮਾਨਾ ਸੀ ਕਿ ਸਿੱਧਾ ਸਿੱਧਾ ਭੱਦਾ ਸਿੱਖਾਂ ਦਾ ਇਮੇਜ ਸੀ ਕਿ ਟੈਕਸੀ ਡਰਾਈਵਰ ਬਣਾ ਦਿੱਤਾ ਹੈ, ਉਸ ਦੇ ਉਹ ਘਟੀਆ ਜੋਕ ਸੁਣਾ ਰਿਹਾ ਹੈ, ਫਿਰ ਜਾਂ ਉਹ ਗੱਲਾਂ ਕਰ ਰਿਹਾ ਹੈ, ਔਰ ਇਸ ਕਿਸਮ ਦੀ ਉਹਦੀ ਤੁਰਨਾ ਫਿਰਨਾ ਸੀ ਕਿ ਜਿਵੇਂ ਫੂਡ ਕਿਸਮ ਦਾ ਐਵੇਂ ਜੋਕਰ ਜਿਹਾ ਬੰਦਾ।
ਜੀ
ਹੁਣ ਉਹ ਅੰਦਾਜ਼ ਤਾਂ ਨਹੀਂ ਹੈ, ਪਰ ਹੁਣ ਜਦੋਂ ਉਹ ਦੇਖਦੇ ਨੇ ਵੀ ਪਹਿਲਾਂ ਉਹਨਾਂ ਨੇ ਕਿਵੇਂ ਸਿਆਸੀ ਪਿੜ ਦੇ ਵਿੱਚ, ਔਰ ਖਾਸ ਤੌਰ ਤੇ ਬੇਸ਼ੱਕ ਇਹਨਾਂ ਨੇ 50 ਸਾਲ ਤੋਂ ਕਿਹਾ, ਪਰ ਮੈਂ ਇਹਨਾਂ ਨੂੰ ਲੇਟ 70s ਦੇ ਵਿੱਚ ਜ਼ਿਆਦਾ ਦੇਖਦਾ ਹਾਂ, ਪਹਿਲਾਂ ਉਹਨਾਂ ਨੇ ਸਿਆਸੀ ਤੌਰ ਤੇ ਇਹਨੂੰ ਡਿਫਾਈਨ ਕਰਨਾ ਸ਼ੁਰੂ ਕੀਤਾ। ਸੰਤ ਭਿੰਡਰਾਂ ਵਾਲਿਆਂ ਲਈ ਸ਼ਬਦ ਜਿਹੜਾ ਉਹ ਫੰਡਾਮੈਂਟਲਿਸਟ ਜਾਂ ਆਰਥੋਡਾਕਸ, ਤੇ ਲੌਂਗੋਵਾਲ ਤੇ ਦੂਸਰੇ ਬਾਦਲ ਔਰ ਬਰਨਾਲਾ ਤੇ ਦੂਸਰਿਆਂ ਦੇ ਲਈ ਮੋਡਰੇਟ ਪੋਲੀਟੀਕਲੀ, ਕਿ ਵੀ ਜਿਵੇਂ ਉਹ ਐਕਸਟਰੀਮ khalistan ਦੀ ਗੱਲ ਕਰਨ ਵਾਲੇ ਨੇ, ਹਾਲਾਂ ਉਹਨਾਂ ਕਦੇ khalistan ਨਹੀਂ ਸੀ ਕਿਹਾ, ਔਰ ਇੱਧਰ ਇਹ ਮੋਡਰੇਟ ਹੋਣ।
ਜੀ ਜੀ
ਫਿਰ ਅਸੀਂ ਦੇਖਦੇ ਹਾਂ ਵੀ ਕਿਵੇਂ ਸਰੀ ਗੁਰਦੁਆਰੇ 'ਚ ਜਿੱਥੇ ਕਿ ਮਰਿਆਦਾ ਦੇ ਇਸ਼ੂ ਤੇ ਕਿ ਥੱਲੇ ਬਹਿਣਾ ਹੈ ਕਿ ਕੁਰਸੀਆਂ ਤੇ ਬਹਿਣਾ ਹੈ, ਕੌਮ ਨੂੰ ਇਹਨਾਂ ਨੇ ਡਿਵਾਈਡ ਕੀਤਾ ਏਜੰਡੇ ਨਾਲ। ਉਦੋਂ ਇਹਨਾਂ ਨੇ ਧਾਰਮਿਕ ਪਿੜ ਦੇ ਵਿੱਚ ਵੀ ਇਹ ਸ਼ਬਦ ਇਸਤੇਮਾਲ ਕਰਨੇ ਸ਼ੁਰੂ ਕੀਤੇ ਕਿ ਜਿਹੜੇ ਜ਼ਮੀਨ ਤੇ ਬਹਿ ਕੇ ਲੰਗਰ ਛਕਣ ਵਾਲੇ ਨੇ ਉਹ ਆਰਥੋਡਾਕਸ ਨੇ, ਤੇ ਜਿਹੜੇ ਕੁਰਸੀਆਂ ਤੇ ਬਹਿਣ ਦੀ ਵਕਾਲਤ ਕਰਨ ਵਾਲੇ ਨੇ ਉਹ ਮੋਡਰੇਟ ਨੇ।
ਜੀ।
ਔਰ ਇਹਨਾਂ ਨੇ ਦੱਸਿਆ ਵੀ ਕਿਵੇਂ ਦਲਜੀਤ ਦੋਸਾਂਝ ਦਾੜੀ ਕੱਟਾ ਉਹਨੂੰ ਇਵੇਂ ਪ੍ਰੈਜ਼ੈਂਟ ਕੀਤਾ ਹੈ ਉਹਨੇ, ਉਹ 84 ਜਿਹੜੀ ਕਿ ਬਿਲਕੁਲ ਜਿਹੜੀ ਹੈ ਬੇਸਲੈਸ ਗਰਾਊਂਡ ਦੇ ਉੱਤੇ। ਔਰ ਉਸ ਤੋਂ ਪਹਿਲਾਂ ਕਿਉਂਕਿ ਸਾਡਾ ਹੱਕ ਫਿਲਮ ਨੇ ਚੰਗੀ ਬਿਜ਼ਨਸ ਕੀਤੀ ਸੀ, ਉਹਨੇ ਸਿੱਖਾਂ ਦੀ ਗੱਲ ਕੀਤੀ ਸੀ, ਇਹਦੇ ਰਾਹੀਂ ਰੋਲ ਕੇ ਰੱਖ ਦਿੱਤੀ, ਪਰ ਉਹਨੂੰ ਜਿਵੇਂ ਇਹਨਾਂ ਨੇ ਕਿਹਾ ਵੀ 30 ਮਾਰਕਾਂ ਬਣਾ ਦਿੱਤਾ ਇਹ ਕਿ ਫਿਲਮ ਇੰਡਸਟਰੀ ਦਾ।
ਜੀ
ਫਿਰ ਉਹਨਾਂ ਨੇ ਕਿਹਾ ਵੀ ਕਿਵੇਂ ਜਿਹੜਾ NDTV show 'ਚ ਅੰਮ੍ਰਿਤਧਾਰੀ, ਨਾਨ ਅੰਮ੍ਰਿਤਧਾਰੀ, ਫਿਰ ਵਾਈਲਡ ਕਾਰਡ ਵਰਤਿਆ, ਫਿਰ ਲੈ ਆਂਦਾ, ਫਿਰ ਉਹਨੂੰ ਆਈਕਨ ਬਣਾ ਦਿੱਤਾ। ਮਤਲਬ ਇਹ ਹੈ ਵੀ ਅੰਮ੍ਰਿਤਧਾਰੀ, ਪੰਜ ਕਕਾਰੀ ਸਿੱਖ ਸਾਰੇ ਗੁਣਾਂ ਦੇ ਬਾਵਜੂਦ ਜਿਹੜਾ ਉਹ ਇਹਨਾਂ ਦੇ ਫਿੱਟ ਨਹੀਂ ਹੁੰਦਾ। ਇੱਕ ਮੁੰਡਾ ਲੁਧਿਆਣੇ ਦਾ ਇਸ਼ਮੀਤ ਸਿੰਘ, ਉਹ ਛਾਇਆ ਸੀ, ਉਹਨੂੰ ਉਧਰ ਲਿਜਾ ਕੇ ਕਿਤੇ ਮਾਰ ਮੂਰ ਦਿੱਤਾ। ਉਹ ਅੱਜ ਤੱਕ ਵੀ ਜਿਹੜਾ ਉਹਨੂੰ ਡੁੱਬਣਾ ਕਰਤਾ। ਉਹ 6 ਫੁੱਟਾ ਮੁੰਡਾ, ਲੰਬਾ ਝੰਮਾ, ਉਹ ਜੀ ਪਾਣੀ ਦੇ ਵਿੱਚ ਉੱਥੇ ਪੂਲ ਦੇ ਵਿੱਚ ਡੁੱਬ ਗਿਆ, ਪਹਿਲੀ ਵਾਰ ਗਿਆ ਸੀ ਨਹਾਉਣ। ਸੋ ਕੁੱਲ ਮਿਲਾ ਕੇ, ਔਰ ਇਹ ਗੱਲ ਨਵੀਂ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਸੀਂ ਮਾਸਟਰ ਮਦਨ, ਜਿਨ੍ਹਾਂ ਜ਼ਮਾਨਿਆਂ ਜੋ 12-13 ਸਾਲ ਦੇ ਮੁੰਡੇ ਨੇ ਗਾਇਕੀ ਦੀ, ਗਜ਼ਲ ਦੀ ਦੁਨੀਆ 'ਚ ਜਿਹੜਾ ਉਹ ਤਰਥਲੀ ਲੈ ਆਂਦੀ ਸੀ, ਉਸ ਦਾ ਵੀ ਇਵੇਂ ਹੀ ਜ਼ਹਿਰ ਜ਼ੂਰ ਦੇ ਕੇ ਉਹਨੂੰ ਸਲੋ ਪੁਆਇਜ਼ਨਿੰਗ ਮਾਰ ਦਿੱਤਾ ਸੀ। ਚੱਲਦਾ ਇਹ ਸਾਰੇ ਪਾਰਟ ਦੇ ਵਿੱਚ ਹੀ, ਲੇਕਿਨ ਇਹਨਾਂ ਨੂੰ ਇਹ ਸੂਟ ਕਰਦਾ ਹੈ ਕਿ ਵੀ ਇਹ ਜਿਹੜਾ ਪੰਜ ਕਕਾਰੀ ਰੂਪ ਦੀ ਥਾਂ ਤੇ ਜਿਹੜਾ ਇਹਨਾਂ ਦੇ ਫਿੱਟ ਹੁੰਦਾ ਹੈ ਸੈਕੂਲਰ ਨਵਜੋਤ ਸਿੱਧੂ ਵਰਗਾ ਕਰੈਕਟਰ, ਦਾੜ੍ਹੀ ਮੁੰਨਿਆ, ਲਾਲ ਧਾਗਾ ਬੰਨਿਆ, ਸ਼ਿਵਜੀ ਦੀ ਮੂਰਤੀ ਦੇ ਅੱਗੇ ਬੈਠਾ, ਇਹ ਸਾਰੇ ਪਾਰਟ। ਫਿਰ ਉਹਨਾਂ ਨੇ ਕਿਹਾ ਵੀ ਕਿਵੇਂ ਬੰਦਾ ਸਿੰਘ ਬਹਾਦਰ ਨਾਲ ਸੰਬੰਧਿਤ ਸਮਾਗਮਾਂ 'ਚ ਵੀ ਉਹੀ ਦਾੜ੍ਹੀ ਕੱਟੇ ਜਿਹੜੇ ਨੇ ਗਾਇਕ ਔਰ ਦੂਸਰੇ ਕਰ ਰਹੇ ਨੇ, ਔਰ ਐਡਸ 'ਚ ਕਿਵੇਂ ਸਿੱਖਾਂ ਨੂੰ ਉਹਨਾਂ ਨੇ ਕਿਹਾ ਜੀ ਹੁਣ ਐਡਸ ਦਿਖਾਉਂਦੇ ਤਾਂ ਨੇ, ਪਰ ਇਮੇਜ ਉਹੀ ਹੈ ਜੋ ਉਹ ਚਾਹੁੰਦੇ ਨੇ ਵੀ ਜਿਸ ਕਿਸਮ ਦਾ ਸਿੱਖ ਤੋਂ ਸਾਹਮਣੇ ਨਜ਼ਰ ਆਏ। ਔਰ ਜਿਹੜਾ ਜਨਤਕ ਮੀਡੀਆ 'ਚ ਵੀ ਇਹੀ ਹਾਲ ਹੈ, ਸੋਸ਼ਲ ਮੀਡੀਆ 'ਚ ਵੀ ਇਹੀ ਹੈ ਕਿ ਸਿੱਖਾਂ ਨੂੰ ਤੁਸੀਂ ਟੈਰਰਿਸਟ, ਕ੍ਰਿਮੀਨਲ, ਨਸ਼ੇੜੀ ਇਸ ਕਿਸਮ ਦਾ ਕਰਾਓ। ਉਹਨਾਂ ਨੇ ਕਿਹਾ ਵੀ ਜੋ ਜਿਸ ਪਾਸਿਓਂ ਹਮਲੇ ਸਾਰੇ ਪਾਸੇ, ਉਹਨਾਂ ਨੇ ਬਹੁਤ ਸੋਹਣਾ ਪੰਜਾਬੀ ਦੀ ਜਿਹੜੀ ਐਕਸਪ੍ਰੈਸ਼ਨ ਹੈ, ਔਰ ਬਹੁਤ ਵਾਰ ਇਹ ਹੁੰਦਾ ਹੈ ਕਿ ਤੁਹਾਡੇ ਸਾਰੇ ਸਰੀਰ ਤੇ ਕੀੜੀਆਂ ਚੜ੍ਹ ਰਹੀਆਂ ਹੁੰਦੀਆਂ, ਜੇ ਤਾਂ ਇੱਕ ਥਾਂ ਤੇ ਹੋਏ ਤੁਸੀਂ ਝਾੜ ਦਿਓ ਡਿੱਗ ਪੈਂਦਾ, ਪਰ ਤੁਹਾਡੇ ਤਾਂ ਸਾਰੇ ਸਰੀਰ ਤੇ ਕੀੜੀਆਂ ਚੜ੍ਹੀਆਂ ਹੋਈਆਂ, ਝਾੜੋਗੇ ਵੀ ਕੀ, ਕਿੱਥੇ ਨੂੰ ਜਾਣਗੇ, ਉੱਤੋਂ ਡਿੱਗ ਕੇ ਥੱਲੇ ਆ ਡਿੱਗਣਗੀਆਂ, ਉਹ ਤੁਹਾਡੇ ਸਾਰੇ ਸਰੀਰ ਨੂੰ ਚੰਬੜੀਆਂ ਹੋਈਆਂ ਨੇ। ਔਰ ਉਹਨਾਂ ਨੇ ਕਿਹਾ ਕਿ ਬਈ ਇਹੀ ਜਿਹੜਾ ਪਾਰਟ ਹੈ ਇਸ ਨੂੰ ਕਿ ਸਿੱਖਾਂ ਦਾ ਇਮੇਜ ਕੀ ਪ੍ਰੈਜ਼ੈਂਟ ਕੀਤਾ ਜਾ ਰਿਹਾ। ਔਰ ਅੱਜ ਹੀ ਸ਼ਾਇਦ ਕੱਲ੍ਹ ਦੀ ਖਬਰ ਹੈ, ਮੈਂ ਦੇਖ ਰਿਹਾ ਸੀ ਕਿ ਇੱਕ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਸਿੱਖ ਆਗੂ ਨੇ ਅਸਤੀਫਾ ਦਿੱਤਾ ਔਰ ਉਹਨੂੰ ਪੁੱਛਿਆ ਗਿਆ ਤਾਂ ਉਹਨੇ ਕੋਟ ਕੀਤਾ, ਮੈਨੂੰ ਉਹਦਾ ਨਾਂ ਨਹੀਂ ਯਾਦ, ਆਮ ਆਦਮੀ ਪਾਰਟੀ ਦਾ ਕੋਈ ਸੈਂਟਰਲ ਕਮਾਂਡ ਦਾ ਲੀਡਰ, ਕਹਿੰਦਾ ਜੀ ਉਹਨੇ ਕਿਹਾ ਸਿੱਖਾਂ ਬਾਰੇ, ਉਹਨੇ ਕਿਹਾ ਜੀ ਇਹ दाढ़ी बढ़ा लेते हैं, बाल लंबे कर लेते हैं और ये हैं तो ये मूर्ख बेवकूफ़। ਸੋ ਉਹਨੇ ਕਿਹਾ ਜੀ ਮੈਂ ਆਈ ਕੁਡਨਟ ਟੋਲਰੇਟ ਨਹੀਂ। ਹਾਲਾਂਕਿ ਇਸ ਤੋਂ ਬਾਅਦ ਉਹ ਜਿਹੜੇ ਹੁਣ ਪੰਜ ਅਕਾਲੀ ਐਮਪੀਆਂ ਨੇ ਜਥੇਦਾਰ ਅਕਾਲ ਤਖਤ ਨੂੰ ਕਿਹਾ ਜੀ ਤਲਬ ਕਰੋ ਔਰ ਇਹਨੂੰ ਐਂਟੀ ਸਿੱਖ ਪਾਰਟੀ ਐਲਾਨੋ ਆਮ ਆਦਮੀ ਪਾਰਟੀ, ਉੱਦਾਂ ਦੀ ਪੋਲਿਟਿਕਸ ਵੀ ਚੱਲ ਰਹੀ ਹੈ। ਪਰ ਇਹ ਜਿਹੜੀ ਗੱਲ ਹੈ ਉਹਨੇ ਕਿਹਾ ਨਹੀਂ ਕਿਹਾ, ਪਰ ਇਹ ਕਹਿੰਦੇ ਨੇ, ਇਹ ਜਦੋਂ ਵੀ ਤੁਸੀਂ ਇਹਨਾਂ ਦਾ ਤੁਸੀਂ ਕੁੱਲ ਮਿਲਾ ਕੇ ਦੇਖੋ ਅੰਦਰੂਨੀ ਸਰਕਲ 'ਚ ਸਿੱਖਾਂ ਨੂੰ ਇਹ ਸਿਰੇ ਦੇ ਮੂਰਖ ਸਮਝਦੇ ਨੇ ਔਰ ਵਾਕਈ ਮੂਰਖ ਬਣੇ ਹੋਏ ਨੇ। ਜੇ ਹੁਣ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ punjab ਤੁਹਾਡਾ, ਅਸੀਂ ਕੋਈ ਯੂਪੀ ਚੋਂ, ਕੋਈ ਬਿਹਾਰ ਚੋਂ, ਕੋਈ ਸੰਜੇ ਸਿੰਘ ਆ ਗਿਆ, ਕੋਈ ਬਾਣੀਆ ਕੇਜਰੀਵਾਲ ਆ ਗਿਆ ਹਰਿਆਣੇ ਦਾ, ਕੋਈ ਹੋਰ ਆ ਗਿਆ, ਆ ਕੇ ਤੁਹਾਨੂੰ ਦੱਸ ਰਹੇ ਨੇ ਕਿ ਜੀ ਤੁਸੀਂ ਰਾਜ ਕਿਵੇਂ ਕਰਨਾ ਹੈ, ਤੁਸੀਂ punjab ਨੂੰ ਡਰੱਗ ਫ੍ਰੀ ਕਿਵੇਂ ਕਰਨਾ ਹੈ, ਅਸੀਂ ਤੁਹਾਡੀ ਹੋਪ ਹੈ।
ਜੀ
ਔਰ ਜਿਹੜੇ ਨੇ ਅੰਮ੍ਰਿਤਧਾਰੀ ਜਿਹੜੇ ਸਿੱਖ ਉਹਨਾਂ ਦੇ ਪਿੱਛੇ ਖਲੋਤੇ ਨੇ, ਬੀਬੀਆਂ ਜਿਹੜੀਆਂ 19 ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਇੱਕ ਕੋਈ ਰੁਪਿੰਦਰ ਕੌਰ ਬਠਿੰਡਾ ਤੋਂ ਹੈ ਵਕੀਲ, ਸਿਰ ਤੇ ਚਿੱਟੀ ਟੋਪੀ ਰੱਖੀ ਹੋਈ ਹੈ। ਉਹ ਜਿਹੜਾ ਕੰਮ 18ਵੀਂ ਸਦੀ 'ਚ 100 ਸਾਲ ਦੀ ਪਰਸੀਕਿਊਸ਼ਨ ਨਹੀਂ ਕਰਾ ਸਕੀ, ਉਹ ਲਿਆ ਕੇ ਇਹਨਾਂ ਨੇ ਤੁਹਾਡੇ ਸਿਰ ਤੇ, ਫਿਰ ਤੁਹਾਨੂੰ ਅਕਲਮੰਦ ਕਹੇਗਾ ਵੀ ਕੌਣ?
ਜੀ
ਪਰ ਇਹਨਾਂ ਦੀ ਅੰਦਰੂਨੀ ਹਾਲਾਤ ਨੂੰ ਉਹ ਇੰਜੋਏ ਕਰਦੇ ਨੇ। ਔਰ ਇਸ ਵੇਲੇ ਉਹ ਕਿਸੇ ਪਾਸੇ ਦੇਖ ਲਓ, ਇੱਧਰ ਅਕਾਲੀ ਦਲ RSS ਦੀ ਝੋਲੀ 'ਚ ਡਿੱਗਿਆ ਹੋਇਆ ਹੈ, ਅਮਰਿੰਦਰ ਸਿੰਘ ਦਾ ਦੇਖ ਲਓ ਹਾਲ, ਉਹਨੇ ਮੂੰਹ ਨੂੰ ਕੁੱਤਾ ਬੰਨਿਆ ਹੋਇਆ, ਤੇ ਆਹ ਆਮ ਆਦਮੀ ਪਾਰਟੀ ਵਾਲਿਆਂ ਦਾ ਹਾਲ ਜਿਹੜਾ ਹੈ ਕਿ ਅੰਦਰੂਨੀ ਤੌਰ ਦੇ ਉੱਤੇ ਇਹ ਹਾਲ ਹੈ। ਸੋ ਇਸ ਨੂੰ ਅਖੀਰ 'ਚ ਉਹਨਾਂ ਨੇ ਭੈਣ ਜੀ ਨੇ ਇਹੀ ਕਿਹਾ ਕਿ ਵਾਹਿਗੁਰੂ ਹੀ ਸਾਡੇ ਤੇ ਰਹਿਮਤ ਕਰੇ ਔਰ ਭਰੋਸਾ ਨਹੀਂ ਛੱਡਣਾ ਚਾਹੀਦਾ, ਭਰੋਸਾ ਹੀ ਸਾਡਾ ਵੈਪਨ ਹੈ ਔਰ ਸਤਿਗੁਰੂ ਰਹਿਮਤ ਕਰੇਗਾ, ਅਸੀਂ ਇਸ ਸਿਚੁਏਸ਼ਨ ਚੋਂ ਨਿਕਲ ਆਵਾਂਗੇ।
ਜੀ ਜੀ
ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਬੜੇ ਵੇਰਵੇ ਸਹਿਤ ਲਿਖਿਆ।
ਜੀ ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।